11 ਕੁ ਵਜੇ ਆ ਜਾਓ, ਪਹੁੰਚ ਜਾਓ ਸਾਰੇ। ਤੇ ਆਉਣ ਦਾ ਵੇ ਸੀਗਾ, ਰਸਤੇ 'ਚ ਖੜ ਕੇ ਵੀਡੀਓ ਪਾ ਰਿਹਾ ਸੀ। ਜਿਹਨੂੰ ਜਿਹਨੂੰ ਵੇਟ ਸੀਗੀ ਤੇ ਆਪਣਾ ਆ ਕੇ ਕੈਂਪ ਦੇ ਵਿੱਚ ਸ਼ਿਰਕਤ ਕਰ ਸਕਦੇ ਆ। ਧੰਨਵਾਦ ਤੁਹਾਡਾ ਸਾਰਿਆਂ।
Chardikla Punjab News ਤੇ ਆਪ ਸਭ ਦਾ ਸਵਾਗਤ ਹੈ। ਸੰਗਰੂਰ ਦੇ ਸਿਵਲ ਹਸਪੀਟਲ ਦੇ ਵਿੱਚ ਗੰਜਿਆਂ ਦੇ ਬਾਲ ਲਵਾਉਣ ਵਾਲਿਆਂ ਦੀ ਹੋਈ ਭਰਮਾਰ। ਅੱਜ ਸੰਗਰੂਰ ਦੇ ਵਿੱਚ ਲਗਭਗ 1000 ਤੋਂ ਉੱਪਰ ਬੰਦਾ ਬਾਲ ਦਾ ਟਰੀਟਮੈਂਟ ਕਰਵਾਉਣ ਲਈ ਮਾਤਾ ਕਾਲੀ ਮਾਤਾ ਮੰਦਿਰ ਪਹੁੰਚੇ ਸੀ। ਖੰਨੇ ਤੋਂ ਇੱਕ ਬੰਦਾ ਆਇਆ ਸੀ ਜੋ ਕਿ ਦਾਅਵਾ ਕਰਦਾ ਹੈ ਕਿ ਮੇਰੀ ਦਵਾਈ ਨਾਲ ਸਿਰ ਦੇ ਉੱਤੇ ਬਾਲ ਆ ਜਾਣਗੇ, ਲੇਕਿਨ ਸੰਗਰੂਰ ਦੇ ਸਿਵਲ ਹਸਪੀਟਲ ਦੇ ਵਿੱਚ ਮਰੀਜ਼ਾਂ ਦੀ ਭਰਮਾਰ ਹੋਣੀ ਸ਼ੁਰੂ ਹੋ ਗਈ ਹੈ, ਜਿਨ੍ਹਾਂ ਨੂੰ ਅੱਖਾਂ ਦੇ ਵਿੱਚ ਇਨਫੈਕਸ਼ਨ ਦੀ ਦਿੱਕਤ ਆ ਰਹੀ ਹੈ ਤੇ ਕਾਫੀ ਦਰਦ ਹੋ ਰਿਹਾ ਹੈ। ਸੁਣੋ ਡਾਕਟਰ ਸਾਹਿਬਾ ਦਾ ਬਿਆਨ। ਸੰਗਰੂਰ ਤੋਂ ਬਿਊਰੋ ਰਿਪੋਰਟ।
ਉਹ ਕੁਛ ਨਹੀਂ ਭਰਾ, ਭੇਡ ਚਾਲ ਚੱਲੀ ਹੋਈ ਹੈ ਜਿਹੜੀ ਨਾ ਬਾਲਾਂ ਦੀ ਗਰੋਥ ਵਾਸਤੇ ਮੈਂ ਅੱਜ ਉੱਥੇ ਜਾ ਫਸਿਆ। 4:30 ਵਜੇ ਪਤਾ ਨਹੀਂ ਮੇਰੇ ਦਵਾਈ ਜੀ ਲਾਈ ਆ ਤੇ ਉਸ ਤੋਂ ਬਾਅਦ ਅੱਧੇ ਘੰਟੇ ਤੋਂ ਬਾਅਦ ਹੀ ਮੇਰੀ ਅੱਖਾਂ ਪੇਨ ਕਰਨੀਆਂ ਸ਼ੁਰੂ ਹੋ ਗਈਆਂ ਤੇ ਹੁਣ ਭਰਾ ਖੁੱਲ੍ਹ ਤੱਕ ਨਹੀਂ ਰਹੀਆਂ।
ਅੱਛਾ।
ਕੋਈ ਆਈਡੀਆ ਨਹੀਂ ਸੀ, ਮੈਂ ਤਾਂ ਕਿਸੇ ਮਿੱਤਰ ਨੇ ਕਿਹਾ ਸੀਗਾ, ਮੈਂ ਉਹਨਾਂ ਨਾਲ ਚਲਾ ਗਿਆ।
ਅੱਛਾ, ਤੇ ਉਹ ਤੋਂ ਬਾਅਦ ਇੱਕੋ ਦਮ ਐਲਰਜੀ ਹੋ ਗਈ?
ਨਹੀਂ, ਇੱਕੋ ਦਮ ਨਹੀਂ ਭਰਾ, ਘੱਟੋ ਘੱਟ ਅੱਧਾ ਘੰਟਾ ਮੈਂ ਉੱਥੋਂ ਦਵਾਈ ਦਵਾਉਣ ਤੋਂ ਬਾਅਦ ਮੂੰਹ ਧੋਤਾ, ਸਿਰ ਧੋਤਾ, ਉਸ ਤੋਂ ਬਾਅਦ ਅੱਧੇ ਘੰਟੇ ਤੋਂ ਬਾਅਦ ਹੋਣਾ ਸਟਾਰਟ ਹੋਇਆ ਹੈਗਾ।
ਅੱਛਾ।
ਨੀਅਰ ਅਬਾਊਟ 5 ਵਜੇ ਤੋਂ।
ਅੱਛਾ, ਕਿੰਨੇ ਕੁ ਮਰੀਜ਼ ਉੱਥੇ ਆਏ ਹੋਏ ਸੀ?
ਬਾਈ, ਨੀਅਰ ਅਬਾਊਟ ਟੋਟਲ 300-400 ਬੰਦੇ ਦਾ ਇਕੱਠ ਸੀ ਉੱਥੇ।
ਕੀ ਕੋਈ ਸਰਕਾਰੀ ਡਾਕਟਰਾਂ ਨੇ ਕੈਂਪ ਲਾਇਆ ਸੀ, ਕੋਈ ਪ੍ਰਾਈਵੇਟ ਬੰਦੇ ਸੀ?
ਨਹੀਂ ਜੀ, ਦੇਖੋ ਮੈਨੂੰ ਇਹਦੇ ਬਾਰੇ ਆਈਡੀਆ ਨਹੀਂ ਸੀਗਾ, ਮੈਂ ਤਾਂ ਸਿਰਫ ਇੰਨਾ ਕਿਹਾ ਗਿਆ ਸੀ ਕਿ ਹਾਂ ਕੋਈ ਵੈਦ ਹੈ।
ਅੱਛਾ।
ਜੀ, ਕਿ ਡਾਕਟਰ ਦਾ ਨਾਮ ਨਹੀਂ ਸੀ, ਕੋਈ ਵੈਦ ਕਿਹਾ ਗਿਆ ਸੀਗਾ ਕਿ ਹਾਂ ਉਹ ਅੱਛੀ ਦਵਾਈ ਦਿੰਦਾ ਹੈਗਾ, ਸਿਰ 'ਤੇ ਕੋਈ ਦਵਾਈ ਲਾਉਂਦਾ ਅਤੇ ਕਿਸੇ ਦੋਸਤ ਨੂੰ ਮੇਰੇ ਨੂੰ ਵਧੀਆ ਰਿਜ਼ਲਟ ਵੀ ਮਿਲਿਆ ਉਹਦੇ ਤੋਂ, ਐਵੇਂ ਤੁਹਾਨੂੰ ਕਹਾਂ, ਬਸ ਉਸ ਲਾਲਚ ਦੇ ਵਿੱਚ ਮੈਂ ਚਲਾ ਗਿਆ।
ਕਿੰਨੇ ਕੁ ਲੋਕ ਜਿਹੜੇ ਇੱਦਾਂ ਬਿਮਾਰ ਹੋਏ ਨੇ ਤੁਹਾਡੇ?
ਭਾਈ ਸਾਹਿਬ, ਹੁਣ ਮੈਨੂੰ ਪਤਾ ਲੱਗ ਰਿਹਾ ਜਦ ਮੇਰੇ ਬੈਠੇ ਬੈਠੇ 16-17 ਬੱਚੇ ਆ ਚੁੱਕੇ ਨੇ।
ਅੱਛਾ।
ਜੀ।
ਠੀਕ।
ਬਸ ਉਹ ਦਵਾਈ ਜਦੋਂ ਸਿਰ 'ਤੇ ਲਾਇਆ, ਕਹਿੰਦੇ 10 ਮਿੰਟ ਬਾਅਦ ਧੋ ਲਓ। ਮੈਂ ਧੋਇਆ, ਨਾਲੇ ਮੂੰਹ 'ਤੇ ਵੀ ਨਹੀਂ ਪਾਣੀ ਫੇਰਿਆ, ਫਿਰ ਵੀ ਆਪਣਾ ਰਿਐਕਸ਼ਨ ਜਿਹੀ ਕਰ ਗਈ ਆਪਣਾ। ਜਦੋਂ 2 ਕੁ ਘੰਟੇ ਬਾਅਦ ਨਾ ਜ਼ਿਆਦਾ ਹੀ ਦੁਖਣ ਲੱਗ ਗਿਆ ਅੱਖਾਂ ਅਤੇ ਜ਼ੁਕਾਮ ਜ਼ੁਕੂਮ ਹੋ ਗਿਆ। ਮੈਂ ਕਿਹਾ ਚੱਲ ਫਿਰ ਵੀ ਮੈਂ ਸਾਰੀ ਗਿਆ, ਪਰ ਮੈंने ਆਖਿਆ ਜਦੋਂ ਨਹੀਂ ਸਰਿਆ ਨਾ, ਫਿਰ ਮੈਂ ਹਸਪਤਾਲ ਆ ਗਿਆ।
ਕਿੰਨੇ ਕਿੰਨੇ?
ਪਤਾ ਨਹੀਂ, ਇੱਥੇ ਕਾਲੀ ਦੇਵੀ ਮੰਦਰ 'ਚ ਲਵਾਇਆ ਸੀ। ਉਹ ਲੋਕ ਲਵਾ ਰਹੇ ਸੀ, ਕਹਿੰਦੇ ਵੀ ਤੂੰ ਵੀ ਲਵਾ ਆ। ਮੈਂ ਕਿਹਾ ਚੱਲ ਜਾ ਆਉਂਦੇ ਹਾਂ। ਵੈਸੇ ਡੋਂਗੇ ਜਿਹੇ 'ਚ ਭਰ ਕੇ ਵੱਡੇ ਸਾਰੇ 'ਚ ਬਣਾ ਰੱਖੇ ਸੀ ਤਿੰਨ ਚਾਰ, ਉੱਥੇ ਹੱਥ ਨਾਲੇ ਲਾਈ ਜਾ ਰਹੇ ਸੀ।
ਅੱਛਾ, ਹੁਣ ਡਾਕਟਰ ਕੀ ਕਹਿੰਦੇ ਨੇ, ਹੁਣ ਕੀ ਹੋਇਆ?
ਡਾਕਟਰ ਕਹਿੰਦੇ ਵੀ ਇਨਫੈਕਸ਼ਨ ਹੋ ਗਈ ਮੇਰਾ।
ਅੱਛਾ, ਕਿੰਨੇ ਕੁ ਲੋਕ ਆਏ ਹੋਏ ਸੀ ਜਿਹੜੇ ਦਵਾਈ ਲਾਉਣ?
ਮੇਰੇ ਹੁੰਦੇ ਵੀ ਕਹਿੰਦੇ ਮੇਰੇ ਤੋਂ ਆਉਣ ਤੋਂ ਪਹਿਲਾਂ ਵੀ 40-50 ਬੰਦੇ ਆ ਚੁੱਕੇ ਸੀ।
ਅੱਛਾ, ਇਸ
ਮੇਰਾ ਨਾਮ ਡਾਕਟਰ ਕਿਤਾਂਸ਼ੂ ਹੈ, ਮੈਂ EMO ਹਾਂ ਆਪਣੇ ਸਿਵਲ ਹਸਪੀਟਲ ਸੰਗਰੂਰ 'ਚ।
ਡਾਕਟਰ ਸਾਹਿਬ, ਜਿਹੜੇ ਪੇਸ਼ੈਂਟ ਆਏ ਨੇ, ਕਿਸ ਤਰ੍ਹਾਂ ਪੇਸ਼ੈਂਟ, ਕੀ ਪ੍ਰੋਬਲਮ ਹੈ ਇਹਨਾਂ ਨੂੰ?
ਅੱਜ ਸਾਡੇ ਕੋਲ ਇਸ ਟਾਈਮ 15 ਤੋਂ 20 ਮਰੀਜ਼ ਆਏ ਨੇ ਅੱਖਾਂ ਦੇ ਦਰਦ ਤੇ ਜਲਨ ਕਰਕੇ, ਤੇ ਹਰ ਇੱਕ ਨੇ ਆਹੀ ਹਿਸਟਰੀ ਦਿੱਤੀ ਹੈ ਕਿ ਉਹਨਾਂ ਨੇ ਕੋਈ ਤੇਲ ਲਗਵਾਇਆ ਸੀ ਬਾਲਾਂ 'ਚ ਤੇ ਉਹਨੂੰ ਧੋਣ ਤੋਂ ਬਾਅਦ ਜੋ ਪਾਣੀ ਹੈ ਅੱਖਾਂ 'ਚ ਗਿਆ ਤੇ ਉਹਦੇ ਕਰਕੇ ਕੈਮੀਕਲ ਰਿਐਕਸ਼ਨ ਹੋ ਗਈ ਉਹਨਾਂ ਦੇ। ਤੇ ਹੁਣ ਉਹਨਾਂ ਦੀ ਆਹੀ ਕੰਪਲੇਂਟ ਹੈ ਕਿ ਬਹੁਤ ਜ਼ਿਆਦਾ ਦਰਦ ਹੋ ਰਿਹਾ ਤੇ ਜਲਨ ਹੋ ਰਹੀ ਹੈ। ਤੇ ਉਰੇ ਜਿਹੜਾ ਵੀ ਟਰੀਟਮੈਂਟ ਬਣਦਾ ਆਪਾਂ ਸਾਰਿਆਂ ਦਾ ਟਰੀਟਮੈਂਟ ਕਰ ਰਹੇ ਹਾਂ, ਦਵਾਈ ਦੇ ਰਹੇ ਹਾਂ, ਅੰਦਰੋਂ ਦਵਾਈ ਵੀ ਮਿਲ ਰਹੀ ਹੈ। ਤੇ ਕੱਲ੍ਹ ਆਪਾਂ ਉਹਨਾਂ ਨੂੰ ਅੱਖਾਂ ਦੇ ਸਪੈਸ਼ਲਿਸਟ ਨੂੰ ਵੀ ਦਿਖਾਉਣ ਵਾਸਤੇ ਬੁਲਾਇਆ ਕਿ ਆਪਣੀ ਅੱਖਾਂ ਚੈੱਕ ਕਰਵਾਓ ਕਿ ਅੰਦਰ ਕੋਈ ਹੋਰ ਫਰਦਰ ਡੈਮੇਜ ਨਾ ਹੋਵੇ।
ਕੀ ਕਿਸ ਤਰ੍ਹਾਂ ਦੀ ਪ੍ਰੋਬਲਮ, ਕਿਸ ਤਰ੍ਹਾਂ ਦੀ ਕੋਈ ਸਵੈਲਿੰਗ ਆ ਰਹੀ ਹੈ ਜਾਂ
ਸਵੈਲਿੰਗ ਨਹੀਂ ਹੋਈ, ਰੈਡਨੈਸ ਹੈ ਕਾਫੀ, ਜਿਹੜੀ ਬਾਹਰਲੀ ਆਪਣੀ ਪੂਰੀ ਅੱਖ ਚਿੱਟੀ ਹੁੰਦੀ ਹੈ ਉਹਨਾਂ ਦੀ ਪੂਰੀ ਲਾਲ ਹੋ ਰੱਖੀ ਹੈ ਤੇ ਬਹੁਤ ਜ਼ਿਆਦਾ ਜਲਨ ਦੀ ਕੰਪਲੇਂਟ ਨਾਲ ਆ ਰਹੇ ਨੇ ਉਹ। ਤੇ ਆਹੀ ਚੀਜ਼ ਹੈ ਹਜੇ ਤਾਂ, ਤੇ ਆਪਾਂ ਉਹਦੀ ਹੀ ਆਪਾਂ ਅੱਖ ਸਾਫ਼ ਕਰ ਰਹੇ ਉਰੇ ਤੇ ਦਵਾਈ ਪਾਉਣ ਵਾਸਤੇ ਵੀ ਦੇ ਰਹੇ ਹਾਂ।
ਹੁਣ ਤੱਕ ਕਿੰਨੇ ਕੁ ਮਰੀਜ਼ ਆ ਗਏ?
ਹੁਣ ਤੱਕ ਕਰੀਬ 20 ਕੁ ਮਰੀਜ਼ ਆ ਚੁੱਕੇ ਨੇ ਤੇ ਹਜੇ ਵੀ ਆਈ ਜਾ ਰਹੇ ਨੇ। ਦੁਪਹਿਰ ਤੋਂ ਆ ਰਹੇ ਨੇ ਸਾਡੇ ਕੋਲ ਮਰੀਜ਼ ਤੇ ਹਜੇ ਵੀ ਔਨਗੋਇੰਗ ਆ ਰਹੇ ਨੇ।
ਇਹ ਦਵਾਈ ਲਵਾਈ ਕਾਹਦੀ ਸੀ ਇਹਨਾਂ ਨੇ ਜੀ, ਕੁਝ ਦੱਸਿਆ ਇਹਨਾਂ ਨੇ?
ਇਹਨਾਂ ਨੇ ਐਂ ਕਿਹਾ ਵੀ ਸਿਰ ਤੇ ਕੋਈ ਹੇਅਰ ਗਰੋਥ ਦਾ ਆਇਲ ਹੈ ਵੀ ਉਹ ਲਗਵਾਇਆ ਸੀ ਇਹਨਾਂ ਨੇ। ਕਾਲੀ ਮਾਤਾ ਮੰਦਰ ਹੋ ਰਿਹਾ ਸੀ, ਆਹ ਕੈਂਪ ਚੱਲਿਆ ਹੋਇਆ ਸੀ, ਤੇ ਉਸ ਤੋਂ ਬਾਅਦ ਜਦੋਂ ਇਹਨਾਂ ਨੂੰ ਕਿਹਾ ਕਿ ਬਾਲ ਧੋ ਲਓ, ਕਈਆਂ ਦੇ ਬਾਲ ਧੋਣ ਤੋਂ ਬਾਅਦ ਹੋਇਆ, ਕਈਆਂ ਦੇ ਬਿਨਾਂ ਬਾਲ ਧੋਏ ਵੀ ਰਿਐਕਸ਼ਨ ਹੋ ਗਈ ਉਸ ਚੀਜ਼ ਨਾਲ, ਉਹ ਆਇਲ ਤੋਂ ਰਿਐਕਸ਼ਨ ਹੋ ਰਹੀ ਹੈ ਇਹਨਾਂ ਦੀ।
ਫਿਲਹਾਲ ਜੀ ਪੇਸ਼ੈਂਟ ਦੀ ਗੱਲ ਕੀਤੀ ਜਾਵੇ, ਉਹਨਾਂ ਦੀ ਸਥਿਤੀ ਸਟੇਬਲ ਹੈ ਜਾਂ?
ਕਾਫੀ ਪੇਸ਼ੈਂਟ ਪੈਨਿਕ 'ਚ ਨੇ ਕਿ ਆਪਣੀ ਦਰਦ ਬਹੁਤ ਜ਼ਿਆਦਾ ਹੈ ਤੇ ਉਹ ਉਸ ਚੀਜ਼ ਤੇ ਘਬਰਾਏ ਹੋਏ ਨੇ, ਪਰ ਆਪਾਂ ਸਾਰਿਆਂ ਨੂੰ ਆਹੀ ਆਸ਼ਵਾਸਨ ਦਿਵਾਇਆ ਕਿ ਟਰੀਟਮੈਂਟ ਹੋ ਰਹੀ ਹੈ ਤੇ ਥੋੜ੍ਹੀ ਦੇਰ ਤੱਕ ਠੀਕ ਹੋ ਜਾਣਗੇ ਤੇ ਕੱਲ੍ਹ ਟਰੀਟਮੈਂਟ ਅੱਗੇ ਹੋ ਵੀ ਹੋਏਗੀ ਕਿ ਸਪੈਸ਼ਲਿਸਟ ਨੂੰ ਦਿਖਾਓ ਕਿ ਦੇਖੋ ਕਿ ਅੱਗੇ ਤਾਂ ਨਹੀਂ ਕੁਛ ਜ਼ਿਆਦਾ ਅੰਦਰੂਨੀ ਤਾਂ ਨਹੀਂ ਗਿਆ, ਕੈਮੀਕਲ ਅੱਗੇ ਨਾ ਜਾਵੇ, ਆਪਣੀ ਆਈਜ਼ ਦੀ ਲੇਅਰ 'ਚੋਂ ਅੱਗੇ ਨਾ ਜਾਵੇ। ਤੇ ਉਹ ਕੱਲ੍ਹ ਪਤਾ ਚੱਲੇਗਾ ਜਦੋਂ ਸਪੈਸ਼ਲਿਸਟ ਦੇਖਣਗੇ OPD 'ਚ। ਇੱਕ ਵਾਰ ਹੁਣ ਵੀ ਅੱਖਾਂ ਵਾਲੇ ਡਾਕਟਰ ਦੇਖ ਕੇ ਗਏ ਨੇ, ਉਹਨਾਂ ਨੇ ਹੀ ਸਾਨੂੰ ਟਰੀਟਮੈਂਟ ਦੱਸੀ ਹੈ ਵੀ ਕਿਵੇਂ ਦੇਣੀ ਹੈ, ਤੇ ਉਹ ਕੱਲ੍ਹ ਸੁਬਾਹ ਵੀ ਮਰੀਜ਼ਾਂ ਨੂੰ ਦੇਖਣਗੇ।
ਠੀਕ।